ਕਰਨਾ, ਉਸ ਤੋਂ ਬਾਅਦ ਉਹਨਾਂ ਦੀ ਡਿਊਟੀਆਂ ਲਾਉਣਾ, ਉਸ ਤੋਂ ਬਾਅਦ ਐਸਐਚਓ ਥਾਣਾ ਦੇ ਪਾਸ ਜਿਹੜੀ ਸਾਰੀ ਕਾਰ ਤਹਿਰੀਰ ਹੈ, ਡਾਕ ਹੈ, ਡਾਕ ਦਾ ਘਰ ਹੈ, ਕੋਈ ਅਸਲਾ ਲਾਇਸੈਂਸ ਹੈ, ਕੋਈ ਦਰਖਾਸਤ ਹੈ, ਕੋਈ ਕਿਸੇ ਦਾ ਪਾਸਪੋਰਟ ਹੈ ਜਾਂ ਕੋਈ ਵੀ ਚੀਜ਼ ਹੈ, ਉਸ ਕਾਗਜ਼ ਨੂੰ ਕੰਪਲੀਟ ਕਰਕੇ ਪੂਰਾ ਕੀਤਾ ਜਾਂਦਾ ਹੈ। ਫਿਰ ਆਪਣੇ ਥਾਣੇ ਦੇ ਜਿੰਨੇ ਪਿੰਡ ਨੇ, ਸਾਰੇ ਪਿੰਡ ਦਾ ਪਿੰਡ ਵਾਈਜ਼ ਇੱਕ ਰਜਿਸਟਰ ਲੱਗਾ ਹੁੰਦਾ ਹੈ। ਉਹਨਾਂ ਦੀ ਮੇਨਟੇਨੈਂਸ ਵੀ ਮੁਨਸ਼ੀ ਨੇ ਕਰਨੀ ਹੁੰਦੀ ਹੈ। ਪਿੰਡ ਦੇ ਵਿੱਚ ਕਿੰਨੇ ਬੰਦੇ ਚੰਗੇ ਨੇ, ਕਿੰਨੇ ਅਪਰਾਧੀ ਨੇ, ਕਿੰਨੇ ਪਿੰਡ ਦੇ ਵਿੱਚ ਕੋਈ ਮੇਲਾ ਲੱਗਦਾ ਹੈ, ਪਿੰਡ ਦੇ ਵਿੱਚ ਕਿਹੜੀ ਪੰਚਾਇਤ ਹੈ, ਪਿੰਡ ਦੇ ਵਿੱਚ ਕਿਹੜੀ ਖਾਸੀਅਤ ਚੀਜ਼ ਹੈ, ਪਿੰਡ ਦੇ ਵਿੱਚ ਕਿਹੜੇ ਧਰਮ ਦੇ ਲੋਕ ਰਹਿੰਦੇ ਨੇ, ਸਾਰੀ ਜਾਣਕਾਰੀ, ਉਹ ਜਾਣਕਾਰੀ ਕਿਸੇ ਥਾਂ ਵੀ ਨਹੀਂ ਹੈਗੀ ਜਿੰਨੀ ਇਸ ਦਫ਼ਤਰ ਦੇ ਵਿੱਚ ਹੁੰਦੀ ਹੈ। ਸੋ ਇੱਕ ਪੜ੍ਹਿਆ ਲਿਖਿਆ ਸਿਆਣਾ ਜਿਹੜਾ ਹੌਲਦਾਰ ਹੁੰਦਾ, ਉਹ ਮੁੱਖ ਮੁਨਸ਼ੀ ਲੱਗਦਾ। ਸੋ ਇਹ ਮੁਨਸ਼ੀ ਸਾਡਾ ਸਟਾਫ ਹੈ। ਉਹ ਮੁਤਾਬਕ ਪੀਟੀਆਰ ਰਜਿਸਟਰਾਂ ਦੇ ਵਿੱਚ ਐਂਟਰੀਜ਼ ਕਰਕੇ ਬੱਝਾ ਹੁੰਦਾ ਹੈ। ਜਿਹੜੀ ਵੀ ਅਪਰਾਧੀ ਦੀ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ, ਉਹ ਸਾਡੇ ਕੋਲ ਸੀਸੀਟੀਐਨਐਸ ਦੇ ਜ਼ਰੀਏ ਸਾਡੇ ਕੋਲ ਉਹਦਾ ਕੋਡ ਹੁੰਦਾ, ਉਹ ਜਦੋਂ ਭਰ ਲਿੱਤਾ ਜਾਂਦਾ, ਸਾਰੀ ਕ੍ਰਿਮੀਨਲ ਹਿਸਟਰੀ ਬੰਦੇ ਦੀ ਔਨ ਰਿਕਾਰਡ ਆ ਜਾਂਦੀ। ਮਾੜਾ ਕੰਮ ਕਰਦਾ ਹੈ, ਭਾਵ ਕੋਈ ਨੌਜਵਾਨੀ ਦੀ ਸਮੇਂ ਦੇ ਵਿੱਚ ਜਦੋਂ ਉਹਨੇ ਆਪਣਾ ਔਰ ਆਪਣੇ ਪਰਿਵਾਰ ਦਾ ਔਰ ਸਮਾਜ ਦਾ ਸਵਾਰਨਾ ਹੁੰਦਾ, ਕਿਸੇ ਮਾੜੀ ਪ੍ਰੇਰਣਾ ਕਰਕੇ, ਮਾੜੀ ਸੁਸਾਇਟੀ ਕਰਕੇ, ਜੈਸੀ ਸੰਗਤ ਵੈਸੀ ਰੰਗਤ ਕਰਕੇ ਉਹ ਕਿਸੇ ਮਾੜੇ ਵਹਿਣ ਦੇ ਵਿੱਚ ਵਹਿ ਜਾਂਦਾ ਹੈ ਤੇ ਉਹ ਮੁੜ ਸੋਚਦਾ ਪਈ ਬਈ ਇਹ ਤਾਂ ਬਹੁਤ ਗੱਲ ਮਾੜੀ ਹੋਈ। ਸੋ ਤੁਸੀਂ ਇੱਕ ਸ਼ੀਸ਼ਾ ਜੇ, ਜਿਹੜੇ ਅਸੀਂ ਲੋਕ ਹਾਂ, ਤੁਹਾਡੇ ਤੋਂ ਵੱਡੇ ਹਾਂ ਜਾਂ ਕਿਤੇ ਡਿਊਟੀ ਦਿੰਦੇ ਹਾਂ, ਅਸੀਂ ਤੁਹਾਡੇ ਵਿੱਚੋਂ ਆਪਣਾ ਮੁੱਖ ਦੇਖਣਾ ਹੈ। ਜਿਹੜੇ ਸਾਡੇ ਵੱਡੇ ਵਡੇਰੇ ਨੇ, ਸਤਿਕਾਰਯੋਗ ਸਰਦਾਰ ਵੱਲਭ ਭਾਈ ਪਟੇਲ ਵਰਗੀਆਂ ਮਹਾਨ ਸ਼ਖਸੀਅਤਾਂ, ਜੇ ਇਹ ਅੱਜ ਅੱਜ ਸਾਡਾ ਪ੍ਰੇਰਨਾ ਸਰੋਤ ਬਣੇ ਹੋਏ ਹਨ ਤੇ ਇਹ ਗੱਲ ਤੁਹਾਡੇ ਤੇ ਵੀ ਢੁਕਵੀਂ ਹੋ ਸਕਦੀ ਹੈ। ਤੁਸੀਂ ਵੀ ਆਪਦੀਆਂ ਸੇਵਾਵਾਂ ਦੇ ਲੈ ਕੇ, ਆਪਦੀਆਂ ਸਮਾਜ ਦੇ ਪ੍ਰਤੀ ਚੰਗੇ ਕੰਮਾਂ ਦਾ ਕਰਕੇ ਆਪਣੇ ਸਕੂਲ, ਆਪਣੇ ਸ਼ਹਿਰ, ਆਪਣੇ ਪਿੰਡ, ਆਪਣੇ ਮਾਪਿਆਂ ਔਰ ਆਪਣੇ ਟੀਚਰ ਸਾਹਿਬਾਨ ਨੂੰ ਸਮਾਜ ਦੇ ਵਿੱਚ ਚੰਗਾ ਸਨਮਾਨਯੋਗ ਸਥਾਨ ਦਿਵਾਉਣ ਦੇ ਲਈ ਜੇਕਰ ਤੁਸੀਂ ਮਿਹਨਤ ਕਰੋਗੇ, ਤੁਹਾਡੀ ਮਿਹਨਤ ਅਜਾਈਂ ਨਹੀਂ ਜਾਊਗੀ। ਕੋਈ ਵਕਤ ਹੋਵੇਗਾ ਜਦੋਂ ਤੁਹਾਡੀ ਵੀ ਪਰਿਭਾਸ਼ਾ ਹੋਵੇਗੀ ਕਿ ਰੁਪਿੰਦਰ ਸਿੰਘ, ਗੁਲਜ਼ਾਰ ਸਿੰਘ, ਸੁਖਵਿੰਦਰ ਸਿੰਘ ਇੱਕ ਸਟੂਡੈਂਟ ਹੈ ਜਿਹੜਾ ਕਮਲਾ ਨਹਿਰੂ ਸਕੂਲ ਦੇ ਵਿੱਚ ਪੜ੍ਹਿਆ ਸੀ, ਅੱਜ ਉਹ ਬਹੁਤ ਵੱਡਾ ਅਫੀਸਰ ਬਣਿਆ ਹੋਇਆ ਹੈ।
ਜਾਂ ਵੱਡਾ ਅੱਛਾ ਰਾਜਨੇਤਾ ਬਣਿਆ ਹੋਇਆ ਹੈ, ਜਿਹੜਾ ਲੋਕਾਚਾਰੀ ਨੂੰ, ਦੁਨੀਆਦਾਰੀ ਨੂੰ ਕੁਝ ਚੰਗਿਆਈਆਂ ਵੰਡ ਰਿਹਾ ਹੈ। ਸੋ ਇਹ ਲੈਕਚਰ ਜੇ ਕਰਨਾ ਪਵੇ ਤਾਂ ਜਿੰਨਾ ਮਰਜ਼ੀ ਇਹਨੂੰ ਵਿਸਥਾਰ ਤੱਕ ਕਰ ਸਕਦਾ ਮੈਂ ਤਾਂ। ਜਾਂ ਇਸ ਕੇਸ ਦੇ ਵਿੱਚ ਇਹਦੇ ਸਹਿਜ ਜਿਹੜੇ ਦੋਸ਼ੀ ਨੇ ਉਹਨਾਂ ਬਾਰੇ ਪਤਾ ਕਰਨਾ ਹੈ, ਜਾਂ ਜਿਹੜੀ ਇਨਫੋਰਮੇਸ਼ਨ ਮਿਲੀ ਹੈ, ਜਿਹੜੀ ਐਫ ਆਈ ਆਰ ਦਰਜ ਹੋਈ ਹੈ, ਉਹਦਾ ਜਿਹੜਾ ਕੰਪਲੇਂਟਡ ਹੈ ਉਹਦੇ ਵੱਲੋਂ ਜੋ ਕੁਝ ਦੱਸਿਆ ਗਿਆ ਹੈ ਵੈਰੀਫਾਈ ਕੀਤਾ ਜਾਣਾ ਹੈ। ਇਸ ਲਈ ਸਾਨੂੰ ਦੋ ਦਿਨ ਵਾਸਤੇ, ਚਾਰ ਦਿਨ ਵਾਸਤੇ, ਪੰਜ ਦਿਨ ਵਾਸਤੇ, ਅਸੀਂ ਇਸ ਤਰ੍ਹਾਂ ਕਰ ਕਰਕੇ ਪੰਦਰਾਂ ਦਿਨ ਤੱਕ ਰਿਮਾਂਡ ਅਸੀਂ ਲੈ ਸਕਦੇ ਹਾਂ। ਉਹਨੂੰ ਕਿਹਾ ਜਾਂਦਾ ਪੁਲਿਸ ਰਿਮਾਂਡ। ਪੁਲਿਸ ਰਿਮਾਂਡ ਦੇ ਵਿੱਚ ਤਿੰਨ ਦਿਨ ਵੀ ਮਿਲ ਸਕਦਾ ਹੈ, ਪੰਜ ਦਿਨ ਵੀ ਮਿਲ ਸਕਦਾ ਹੈ। ਇਸ ਤਰ੍ਹਾਂ ਕਰ ਕਰਕੇ ਪੰਦਰਾਂ ਦਿਨ ਤੱਕ ਅਸੀਂ ਅਕੋਰਡਿੰਗ ਟੂ ਰੂਲ ਰਿਮਾਂਡ ਲੈ ਸਕਦੇ ਹਾਂ। ਸੋ ਇਹ ਸਾਡੀਆਂ ਦੋਨੋਂ ਹਵਾਲਾਤਾਂ, ਠੀਕ ਹੈ ਜੀ। ਸਾਡੀ ਨੌਜਵਾਨ ਪੀੜ੍ਹੀ ਸਾਡਾ ਭਵਿੱਖ। ਕਮਲਾ ਨਹਿਰੂ ਸਕੂਲ ਦੇ ਸਾਰੇ ਹੀ ਵਿਦਿਆਰਥੀਆਂ ਨੂੰ ਮੈਂ ਗੁਰਫਤਿਹ ਅਰਜ਼ ਕਰ ਰਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਕੱਤੀ ਦਸ ਵੀਹ ਸੌ ਪੱਚੀ ਨੂੰ ਇੱਕ ਮਹਾਨ ਸ਼ਖਸੀਅਤ ਸਰਦਾਰ ਵੱਲਭ ਭਾਈ ਪਟੇਲ ਜੀ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਬਚਪਨ ਤੋਂ ਲੈ ਕੇ ਤੇ ਆਖਰੀ ਸਾਹ ਤੱਕ ਰਾਸ਼ਟਰ ਨੂੰ ਸਮਰਪਿਤ ਰਹੇ ਨੇ। ਉਹਨਾਂ ਦਾ ਬਚਪਨ ਸੀ ਜਦੋਂ, ਉਦੋਂ ਵੀ ਉਹਨਾਂ ਨੇ ਬੜੀਆਂ ਹੀ ਚੰਗਿਆਈਆਂ ਦੇਸ਼ ਦੇ ਪ੍ਰਤੀ, ਸਮਾਜ ਦੇ ਪ੍ਰਤੀ ਅੱਛਾ ਯੋਗਦਾਨ ਪਾਉਣ ਦੇ ਪ੍ਰਤੀ ਉਹਨਾਂ ਨੇ ਕੀਤੀਆਂ ਨੇ। ਆਪ ਸਭ ਉੱਚੀਆਂ ਕਲਾਸਾਂ ਦੇ ਵਿੱਚ ਐਜੂਕੇਸ਼ਨ ਗ੍ਰਹਿਣ ਕਰ ਰਹੇ ਜੇ, ਤੁਹਾਨੂੰ ਸਰਦਾਰ ਵੱਲਭ ਭਾਈ ਪਲੇ ਪਟੇਲ ਜੀ ਬਾਰੇ ਜਾਣਕਾਰੀ ਹੈ। ਚਲੋ, ਅੱਜ ਦੇ ਇਸ ਸਮਾਗਮ ਦੇ ਵਿੱਚ ਸਾਡੇ ਸੁਵਿਧਾ ਸੈਂਟਰ ਦੇ ਜਿਹੜੇ ਇੰਚਾਰਜ ਨੇ ਸਰਦਾਰ ਅਮਰਜੀਤ ਸਿੰਘ ਜੀ, ਮੁੱਖ ਮੁਨਸ਼ੀ ਸਾਹਿਬ, ਥਾਣਾ ਨਿਹਾਲ ਸਿੰਘ ਵਾਲੇ ਦਾ ਸਮੁੱਚਾ ਸਟਾਫ ਅਤੇ ਦੁਨੀਆ ਦੇ ਵਿੱਚ ਸੱਚ, ਸੱਚੀ ਸ਼ਬਦਾਵਲੀ ਨੂੰ ਦੁਨੀਆ ਦੇ ਵਿੱਚ ਇੱਕ ਅਖਬਾਰ ਦੇ ਰਾਹੀਂ ਜਾਂ ਸਮਝ ਲਿਆ ਜਾਵੇ, ਅੱਜ ਦਾ ਯੁੱਗ ਆ ਗਿਆ ਹੈ ਮੋਬਾਈਲ ਫੋਨ ਦੇ ਰਾਹੀਂ, ਜਿਹਨੂੰ ਸੋਸ਼ਲ ਮੀਡੀਆ ਕਹਿ ਦਿੰਦੇ ਨੇ, ਉਹਦੇ।